GRP ਪੁਲਿਸ ਰਾਜਪੁਰਾ ਦੇ ਵੱਲੋਂ ਪਲੇਟਫਾਰਮ ਉੱਪਰ ਵਿਸ਼ੇਸ਼ ਚੈਕਿੰਗ ਦੌਰਾਨ ਰਾਜਪੁਰਾ ਰੇਲਵੇ ਸਟੇਸ਼ਨ ਦੇ ਪਲੇਟਫਾਰਮ ਨੰਬਰ 1 ਉੱਪਰ ਇੱਕ ਲਵਾਰਿਸ ਪਿੱਠੂ ਬੈਗ ਮਿਲਿਆ। ਜਾਂਚ ਪੜਤਾਲ ਵਿੱਚ ਕੱਪੜਿਆਂ ਵਿੱਚ ਲਪੇਟੇ ਹੋਏ 6 ਦੇਸੀ ਪਿਸਟਲ, 32 ਬੋਰ ਸਮੇਤ ਮੈਗਜ਼ੀਨ ਅਤੇ 3 ਸਪੇਅਰ ਖਾਲੀ ਮੈਗਜ਼ੀਨ ਬਰਾਮਦ ਕੀਤੇ ਗਏ। GRP ਚੌਂਕੀ ਇੰਚਾਰਜ ASI Jaswinder Singh ਨੇ ਦੱਸਿਆ ਕਿ ਸੀਨੀਅਰ ਅਫਸਰਾਂ ਦੀ ਹਦਾਇਤਾਂ ਅਨੁਸਾਰ ਰੇਲਵੇ ਸਟੇਸ਼ਨ ਉੱਪਰ ਵਿਸ਼ੇਸ਼ ਚੈਕਿੰਗ ਦੌਰਾਨ GRP ਪੁਲਿਸ ਰਾਜਪੁਰਾ ਨੂੰ ਇਹ ਵੱਡੀ ਕਾਮਯਾਬੀ ਹਾਸਲ ਹੋਈ ਅਤੇ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਜਲਦ ਹੀ ਦੋਸ਼ੀਆਂ ਨੂੰ ਪਛਾਣ ਕੇ ਉਹਨਾਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਹੈ ਜੀ ਆਪਣਾ?
ਜਸਵਿੰਦਰ ਸਿੰਘ, ਚੌਂਕੀ ਇੰਚਾਰਜ GRP Rajpura.
ਜਿਹੜਾ ਅੱਜ ਅਸਲਾ ਫੜਿਆ, ਇਹਦੇ ਬਾਰੇ ਤੁਸੀਂ ਜਾਣਕਾਰੀ ਦਿਓ।
ਸਰ, ਸਾਡੇ ਮਾਨਯੋਗ DGP railway city Shrimati Shashiprabha Trivedi ji ਅਤੇ ਸਾਡੇ AI ਸਾਹਿਬ ਸਰਦਾਰ ਅਮਰਪ੍ਰੀਤ ਸਿੰਘ ਘੁੰਮਣ ਅਤੇ ਸਾਡੇ ਮਾਨਯੋਗ ਆਪਣੇ DSP Jagmohan Singh ਅਤੇ ਮੁੱਖ ਅਫਸਰ ਥਾਣਾ ਰੇਲਵੇ ਪੁਲਿਸ ਪਟਿਆਲਾ ਵੱਲੋਂ ਜਸਵਿੰਦਰ ਸਿੰਘ ਵੱਲੋਂ ਸਾਨੂੰ ਸਖਤ ਹਦਾਇਤਾਂ ਨੇ ਕਿ ਜਿਹੜੀ ਆਪਣੇ ਰੇਲਵੇ ਸਟੇਸ਼ਨ ਤੇ ਆਲੇ ਦੁਆਲੇ ਜਾਂ ਉੱਥੇ ਚੈਕਿੰਗ ਮੁਸਤੈਦੀ ਨਾਲ ਕੀਤੀ ਜਾਵੇ। ਤੇ ਰੋਜ਼ਾਨਾ ਦੀ ਤਰ੍ਹਾਂ ਅਸੀਂ ਕੱਲ੍ਹ ਚੈਕਿੰਗ ਕਰ ਰਹੇ ਸੀਗੇ ਤੇ ਸਾਰੇ ਸਟੇਸ਼ਨ ਦੀ ਪਲੇਟ ਤੋਂ ਜਦੋਂ ਗੱਡੀਆਂ ਚੈੱਕ ਕਰਨ ਤੋਂ ਬਾਅਦ ਪਲੇਟਫਾਰਮ ਨੰਬਰ 1 ਪਰ ਅਸੀਂ ਪੁੱਜੇ ਤਾਂ ਇੱਕ ਸਾਨੂੰ ਲਵਾਰਸ ਬੈਗ ਦਿਖਾਈ ਦਿੱਤਾ ਤੇ ਅਸੀਂ ਫਿਰ ਉਹਦੀ ਪੜਤਾਲ ਕੀਤੀ ਤੇ ਜਿਹਨੂੰ ਕੋਈ ਚੁੱਕਣ ਨਹੀਂ ਆਇਆ। ਉਹ ਚੁੱਕਣ ਤੋਂ ਬਾਅਦ ਫਿਰ ਅਸੀਂ ਇਹਤਿਆਤ ਰੱਖਦੇ ਹੋਏ ਉਹਨੂੰ ਚੈੱਕ ਕੀਤਾ ਤੇ ਕੱਪੜਿਆਂ ਵਿੱਚ ਲਪੇਟੇ ਹੋਏ ਤੇ ਪਿਸਟਲ 32 ਬੋਰ ਜੋ ਸਾਨੂੰ ਆਪਣੇ ਪਹਿਲਾਂ ਵੀ ਅਸੀਂ ਉਹ ਪਕੜੇ ਹੋਏ ਨੇ ਤੇ ਉਸ ਤਰ੍ਹਾਂ ਦੇ ਸਾਨੂੰ ਜਾਪੇ ਇਹ। ਤੇ ਫਿਰ ਇਹਦੇ ਸਮੇਤ ਖਾਲੀ ਮੈਗਜ਼ੀਨ ਸੀਗੀ ਅਤੇ ਤਿੰਨ ਸਪੇਅਰ ਹੋਰ ਮੈਗਜ਼ੀਨ ਸਾਨੂੰ ਪ੍ਰਾਪਤ ਹੋਏ।
ਸਰ, ਜਿਹੜਾ ਆਰੋਪੀ ਕਾਬੂ ਕੀਤਾ ਹੈ, ਉਹਦੀ ਕੀ ਪਹਿਚਾਣ ਹੋਈ ਹੈ?
ਨਹੀਂ, ਆਰੋਪੀ ਨਹੀਂ ਕਾਬੂ ਹੋਇਆ, ਸਿਰਫ ਕੱਪੜੇ ਸੀਗੇ। ਕੱਪੜਿਆਂ ਦੇ ਪਹਿਰਾਵੇ ਤੋਂ ਅਸੀਂ ਕੋਸ਼ਿਸ਼ ਕਰਾਂ, ਤਫਤੀਸ਼ ਜਾਰੀ ਹੈ ਤੇ ਕੋਸ਼ਿਸ਼ ਕਰ ਰਹੇ ਹਾਂ ਵੀ ਦੋਸ਼ੀ ਪਕੜੇ। ਇੱਕ ਨੰਬਰ ਪਲੇਟਫਾਰਮ।
ਸ਼ੁਰੂਆਤੀ ਜਾਂਚ ਵਿੱਚ ਕੀ ਲੱਗਦਾ ਜੀ, ਕਿੱਥੋਂ ਆਏ ਹੋਣੇ? ਪਹਿਲਾਂ ਵੀ ਤੁਸੀਂ ਫੜੇ ਆ ਨਾ?
ਹਾਂਜੀ, ਪਹਿਲਾਂ ਤਾਂ ਜਿਹੜੇ ਅਸੀਂ ਫੜੇ ਸੀ 10 ਪਿਸਟਲ ਤੇ ਉਹ ਅਸੀਂ ਅਰੈਸਟ ਪਾ ਲਈ ਸੀ, ਉਹ ਰੋਪੜ ਦੇ ਸਾਈਡ 'ਤੇ ਸੀਗੇ ਤੇ ਹੁਣ ਵੀ ਅਸੀਂ ਡੂੰਘਾਈ ਨਾਲ ਪੜਤਾਲ ਕਰਾਂਗੇ।
ਦੇਖਣ 'ਚ ਵੀ ਨਵੇਂ ਲੱਗ ਰਹੇ ਸੀ ਜਿਵੇਂ ਨਵੇਂ ਫੜੇ।
ਇੱਕ ਦੋ ਤਕਰੀਬਨ ਨਿਊ ਹੀ ਹੈ। ਹਾਂ, ਇੱਕ ਦੋ ਮਾੜੇ ਮੋਟੇ ਲੱਗਦੇ ਨੇ, ਬਾਕੀ ਲੇਕਿਨ ਹੈ ਚੰਗੀ ਹਾਲਤ 'ਚ ਨੇ। ਨਹੀਂ, ਇਹ ਦੇਸੀ ਕੱਟੇ ਮੁਤਾਬਕ ਹੁੰਦੇ ਆ, ਪਰ ਵਧੀਆ ਦੇਖਣ 'ਚ ਵਧੀਆ ਲੱਗਦੇ ਨੇ।
ਮੋਡੀਫਾਈਡ।
प्रॉपर्टी बेचने और खरीदने के लिए संपर्क करें फेयर डील प्रॉपर्टीज।